Hoshiarpur ਦੇ ਜੈਜੋ ਪਿੰਡ ਦੇ ਵਿੱਚ ਇੱਕ ਵੱਡਾ ਹਾਦਸਾ ਹੋ ਜਾਂਦਾ, ਜਿਸ ਦੇ ਵਿੱਚ ਤਕਰੀਬਨ ਇੱਕੋ ਪਰਿਵਾਰ ਦੇ ਬਾਰਾਂ ਜੀਆਂ ਦੀ ਇਸ ਹਾਦਸੇ ਦੇ ਵਿੱਚ ਕਹਿ ਸਕਦੇ ਹਾਂ ਕਿ ਐਕਸੀਡੈਂਟ ਹੋ ਜਾਂਦਾ ਤੇ ਨੌਂ ਜੀਆਂ ਦੀ ਮੌਤ ਹੋ ਜਾਂਦੀ ਆ। ਦੋ ਦੀ ਲਗਾਤਾਰ ਅ, ਭਾਲ ਹਜੇ ਜਾਰੀ ਆ ਅਤੇ ਇੱਕ ਦੀ ਜੋ ਜਾਨ ਬਚਾ ਲਿੱਤੀ ਗਈ ਆ, ਉਹ ਹ- ਅ, ਕਹਿ ਸਕਦੇ ਕਿ ਹਸਪੀਟਲ ਦੇ ਵਿੱਚ ਦਾਖਲ ਆ ਅਤੇ ਖਤਰੇ ਤੋਂ ਬਾਹਰ ਨੇ। ਪਰ ਤੁਹਾਨੂੰ ਕੱਲ ਦੀ ਉਸ ਮੰਜ਼ਰ ਦੀ ਤਸਵੀਰ ਦਿਖਾ ਦਿੰਨੇ ਆ, ਜਿੱਥੇ ਕਿ ਇਹ ਹਾਦਸਾ ਵਾਪਰਦਾ ਅਤੇ ਇੱਕੋ ਪਰਿਵਾਰ ਦੇ ਵਿੱਚ ਇਹ ਵੱਡਾ ਸਰਨਾਟਾ ਸਾ- ਛਾ ਜਾਂਦਾ। ਇਹ ਕਹਿ ਸਕਦੇ ਕਿ ਇੱਕ ਅ, ਚੋ ਨਿਕਲ ਕੇ ਆਂਦੀ ਆ, ਜੋ ਅ, ਹਿਮਾਚਲ ਦੇ ਜੋ ਉਹ ਉੱਚੇ ਜੋ ਪਹਾੜੀ ਇਲਾਕੇ ਨੇ, ਜੋ ਉੱਚਲੀਆਂ ਉੱਤੇ ਅ, ਥਾਵਾਂ ਨੇ, ਉੱਥੋਂ ਜੋ ਪਾਣੀ ਨਿਕਲ ਕੇ ਆਂਦਾ ਅਤੇ ਇਸ Punjab ਦੇ ਇਲਾਕੇ ਦੇ ਵਿੱਚ ਇਹ ਪਾਣੀ ਸਾਰਾ ਦਾਖਲ ਹੋ ਜਾਂਦਾ। ਤਾਂ ਕਹਿ ਸਕਦੇ ਕਿ ਇੱਕ ਜਗ੍ਹਾ ਤੋਂ ਜਦ ਇਹ ਪਾਣੀ ਇਕੱਠਾ ਹੋ ਕੇ ਆਂਦਾ ਤਾਂ ਇੱਕ ਅ, ਨਦੀ ਦੇ ਰੂਪ ਦੇ ਵਿੱਚ ਇਕੱਠਾ ਹੋ ਕੇ ਇੱਥੋਂ ਲੰਘਦਾ। ਅਤੇ ਕਿਸ ਤਰੀਕੇ ਨਾਲ ਤੁਸੀਂ ਦੇਖ ਪਾ ਰਹੇ ਹੋ ਕਿ ਅ, ਕੈਮਰੇ ਦੇ ਵਿੱਚ ਕਿ ਕਿ- ਕਿਸ ਤਰੀਕੇ ਦੇ ਨਾਲ ਖੋਰਾ ਲੱਗਦਾ ਨਜ਼ਰ ਆ ਰਿਹਾ ਅਤੇ ਇਹ ਚੋ ਦਾ ਦਾਇਰਾ ਵੀ ਵਾਧਾ ਨਜ਼ਰ ਆ ਰਿਹਾ। ਕੱਲ ਇੱਥੇ ਕਹਿ ਸਕਦੇ ਕਿ ਅ, ਇੱਕ ਜੋ ਪਾਣੀ ਸੀਗਾ ਦਰਿਆ ਦੇ ਵਾਂਗੂ ਜੋ ਠਾਠਾ ਮਾਰਦਾ ਇੱਥੋਂ ਪਾਣੀ ਨਜ਼ਰ ਆ ਰਿਹਾ ਸੀਗਾ ਅਤੇ ਉਹ ਜੋ ਗੱਡੀ ਸੀਗੀ ਜੋ ਜਿਸ ਦੇ ਵਿੱਚ ਇਹ ਹਾਦਸਾ ਹੋਇਆ ਸੀ, ਉਹ ਵੀ ਰੈਸਕਿਊ ਕੀਤੀ ਗਈ, ਉਹ ਵੀ ਇੱਥੋਂ ਰਿਕਵਰ ਕਰ ਦਿੱਤੀ ਗਈ ਆ। ਉਸ ਦੀ ਤੁਹਾਨੂੰ ਤਸਵੀਰ ਵੀ ਸਾਂਝਾ ਕਰ ਦਿੰਦਾ। ਇਹ ਇਨੋਵਾ ਗੱਡੀ ਆ ਅ, ਜਿਸ ਦੇ ਵਿੱਚ ਇਹ ਸਾਰਾ ਪਰਿਵਾਰ ਸਵਾਰ ਸੀਗਾ ਸਮੇਤ ਡਰਾਈਵਰ। ਅ, ਕਹਿ ਸਕਦੇ ਕਿ ਨੌ ਲੋਕਾਂ ਦੀ ਜੋ ਲਾਸ਼ਾਂ ਬਰਾਮਦ ਕਰ ਲਿੱਤੀਆਂ ਗਈਆਂ ਨੇ ਅਤੇ ਇਸ ਗੱਡੀ ਦੇ ਵਿੱਚ ਹੀ ਉਹ ਹਾਦਸਾ ਹੋਇਆ ਸੀ ਜਿਸ ਨੇ ਅ, ਇੱਕ ਪਰਿਵਾਰ ਦੇ ਜੋ ਇੰਨੇ ਜੀ ਖੋਹ ਲਏ। ਅਤੇ ਇਹ ਗੱਡੀ ਕਹਿ ਸਕਦੇ ਕਿ ਅ, Himachal Pradesh ਨੰਬਰ ਹੈਗੀ ਆ ਅਤੇ ਅ, ਇੱਕ ਵਿਆਹ ਦੇ ਵਿੱਚ ਜਾ ਜਾ ਰਹੇ ਸੀਗੇ ਅਤੇ ਰਸਤੇ ਦੇ ਵਿੱਚ ਭਾਰੀ ਮੀਂਹ ਪੈਣ ਕਰਕੇ ਇਸ ਚੋਅ ਦੇ ਕਰਕੇ ਜੋ ਰਸਤਾ ਬੰਦ ਹੋ ਗਿਆ ਸੀਗਾ। ਗੱਡੀ ਦੇ ਵਿੱਚ ਕਹਿ ਸਕਦੇ ਕਿ ਅ, ਪੂਰਾ ਜੋ ਰੇਤਾ ਧਸਿਆ ਹੋਇਆ, ਇੱਕ ਇੱਕ ਚੀਜ਼ ਅ, ਦੇ ਵਿੱਚ ਕਹਿ ਸਕਦੇ ਕਿ ਰੇਤਾ ਵੜ ਚੁੱਕਿਆ ਹੈਗਾ। ਅ, ਪਾਣੀ ਦਾ ਬਹਾਵ ਇੰਨਾ ਸੀਗਾ ਕਿ ਸ਼ੀਸ਼ੇ ਤੋਂ ਲੈ ਕੇ ਲੋਹੇ ਤੱਕ ਸਾਰੀ ਚੀਜ਼ ਜੋ ਅ, ਖਤਮ ਹੋ ਚੁੱਕੀ ਆ। ਪੂਰੀ ਜੋ ਗੱਡੀ ਬਿਲਕੁਲ ਕਬਾੜ ਹੋ ਚੁੱਕੀ ਆ, ਇੱਕ ਇੱਕ ਚੀਜ਼ ਕ- ਕਾਰ ਦੀ ਖਤਮ ਹੋ ਚੁੱਕੀ ਆ। ਅ, ਇਸ ਵਿਚਕਾਰ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਗੱਡੀ ਦੀ ਇੰਨੀ ਹਾਲਤ ਬੁਰੀ ਆ ਤੇ ਇਹ ਕਿਸੇ ਅਗਰ ਵਿਅਕਤੀ ਦਾ ਇਹ ਹਾਲ ਹੁੰਦਾ ਤਾਂ ਉਹ ਬਚਣਾ ਬਹੁਤ ਮੁਸ਼ਕਲ ਸੀਗਾ। ਪਰ ਕਿਤੇ ਨਾ ਕਿਤੇ ਅ, ਟੀਮ ਵੱਲੋਂ ਐਸਡੀਆਰਐਫ ਅਤੇ ਪਿੰਡ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਇੱਕ ਵਿਅਕਤੀ ਨੂੰ ਅ, ਇਸ ਬਾਬਤ ਰੈਸਕਿਊ ਕਰ ਲਿੱਤਾ ਗਿਆ। ਨੌ ਦੀ ਜੋ ਲਾਸ਼ਾਂ ਮਿਲ ਚੁੱਕੀਆਂ ਨੇ, ਪਰ ਦੋ ਦੀ ਭਾਲ ਅ, ਲਗਾਤਾਰ ਜਾਰੀ ਆ। ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ, ਛਾਣਬੀਣ ਕੀਤੀ ਜਾ ਰਹੀ ਆ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਦੋਂ ਇਹ ਹਾਦਸਾ ਵਾਪਰਿਆ, ਮੈਂ ਉੱਥੇ ਸੀ, ਮੌਜੂਦ ਸੀ ਤੇ ਬਹੁਤ ਹੀ ਖੌਫਨਾਕ ਮੰਜ਼ਰ ਸੀ ਤੇ ਉਹ ਕਦੀ ਆਪਾਂ ਦੇਖਿਆ ਨਹੀਂ ਕਿ ਹਾਂ ਵੀ ਇੱਦਾਂ ਹੋਇਆ ਹੈ।
ਹੂੰ। ਹੂੰ। ਹੂੰ।
ਤੇ ਉਹ ਗੱਡੀ ਜਿੱਦਾਂ ਵੀ ਆ ਰਹੀ ਸੀ ਇਨੋਵਾ ਕਾਰ ਤੇ ਆਪਾਂ ਦੇਖ ਰਹੇ ਸੀਗੇ, ਉਹਨੂੰ ਰੋਕਿਆ ਬਹੁਤ ਕਿ ਰੁਕ ਜਾ ਬਈ, ਨਾ ਨਾ, ਫਿਰ ਵੀ ਉਸ ਬੰਦੇ ਨੇ ਯਾਨੀ ਕਿ ਲਾਪਰਵਾਹੀ ਵਰਤ ਕੇ ਇੱਧਰ ਗੱਡੀ ਲੈ ਆਂਦੀ।
ਹੂੰ। ਹੂੰ। ਹੂੰ।
ਤੇ ਉਸ ਤੋਂ ਬਾਅਦ ਭਾਜੀ ਜਦੋਂ ਉਹਦੇ ਵਿੱਚ ਗੱਡੀ ਵੜ ਗਈ ਤੇ ਆਪਾਂ ਫਿਰ ਉਹਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ।
ਹੂੰ।
ਉਹ ਕ੍ਰੈਸ਼ਰ ਵਾਲਿਆਂ ਦਾ ਲੋਡਰ ਸੀਗਾ ਸ਼ਾਇਦ ਸਾਡੇ ਕੋਲ ਆਇਆ ਵਾ ਜਿੱਦਾਂ, ਫਿਰ ਆਪਾਂ ਉਹਦੇ ਵਿੱਚ ਰੱਸੇ ਰੁੱਸੇ ਲੈ ਕੇ ਗਏ ਤੇ ਆਪਾਂ ਜਿੱਦਾਂ ਵੀ ਦਸ ਕੁ ਫੁੱਟ ਦੀ ਦੂਰੀ ਤੋਂ ਰਹਿ ਗਏ, ਰੱਸਾ ਨਹੀਂ ਉਹਨਾਂ ਕੋਲ ਪਹੁੰਚਿਆ ਭਾਜੀ।
ਹੂੰ। ਹੂੰ। ਠੀਕ ਹੈ।
ਤੇ ਜਾਣੀ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ, ਜਾਣੀ ਕਿ ਉਹਨਾਂ ਦਾ ਨਾ ਜਾਣੀ ਕਿ ਬਹੁਤ ਜ਼ਿਆਦਾ ਖੌਫਨਾਕ ਮੰਜ਼ਰ ਸੀਗਾ। ਅਸੀਂ ਉਹਨਾਂ ਨੂੰ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਕੋਲ ਬਚੇ ਨਹੀਂ ਉਹ।
ਹੂੰ।
ਸਾਲਾ ਇਹ ਸਾਰੀ ਜ਼ਿੰਦਗੀ ਦੀ ਸ਼ਿਕਾਇਤ ਰਹਿਣੀ ਸਾਨੂੰ ਕਿ ਅਸੀਂ ਉਹਨਾਂ ਨੂੰ ਬਚਾ ਨਹੀਂ ਸਕੇ, ਕਿ ਸਾਨੂੰ ਸਾਲੀ ਉਹ ਸ਼ਰਮ ਵਾਲੀ ਗੱਲ ਹੈ ਸਾਡੇ ਲਈ ਕਿ ਅਸੀਂ ਉਹਨਾਂ ਨੂੰ ਬਚਾ ਨਹੀਂ ਸਕੇ।
ਹੂੰ। ਤੇ ਗੱਡੀ ਦੇ ਵਿੱਚ ਆਵਾਜ਼ਾਂ ਕਿੱਦਾਂ ਦੀਆਂ ਆ ਰਹੀਆਂ ਸੀ, ਕੀ ਕਹਿ ਰਹੇ ਸੀ?
ਭਾਈ ਚੀਕਾਂ ਮਾਰ ਰਹੇ ਸੀ, ਭਾਜੀ ਬਚਾ ਲਓ, ਭਾਜੀ ਬਚਾ ਲਓ, ਬਚਾ ਲਓ, ਪਰ ਅਸੀਂ ਉਹਨਾਂ ਨੂੰ ਬਚਾ ਨਹੀਂ ਸਕੇ।
ਹੂੰ। ਹੂੰ।
ਪਰ ਇੱਕ ਬੰਦਾ ਅਸੀਂ ਫੜ ਲਿਆ ਸੀਗਾ ਪਿੱਛੇ ਜਾ ਕੇ ਉੱਥੋਂ, ਉਹ ਪਾਣੀ ਸ਼ਾਇਦ ਉੱਥੋਂ ਖਿੱਲਰਦਾ ਸੀ, ਤਾਂ ਕਰਕੇ ਫੜ ਅਸੀਂ ਫੜ ਲਿਆ ਸੀ ਉੱਥੇ।
ਹੂੰ। ਹੂੰ। ਤੇ ਬਾਕੀ ਦੀ ਲਾਸ਼ਾਂ ਕਿਵੇਂ ਦੇ ਹਾਲਾਤਾਂ 'ਚ ਮਿਲੀਆਂ ਸੀਗੀਆਂ?
ਬਾਕੀ ਭਾਜੀ ਤੁਸੀਂ ਲਾ ਲਓ ਹਿਸਾਬ ਕਿ ਕਿਸੇ ਦੇ ਕੱਪੜੇ ਨਹੀਂ ਸੀਗੇ ਸਰੀਰ ਦੇ, ਕਿਸੇ ਦੇ ਯਾਨੀ ਕਿ ਕਿਸੇ ਦੇ ਪੈਂਟ ਪੁੰਟ ਕਿਸੇ ਦੇ ਬੰਦੇ ਦੇ ਸੀਗੀ, ਬਾਕੀ ਜਨਾਨੀ ਦੇ ਤਾਂ ਕੱਪੜੇ ਲਹਿ ਗਏ ਸੀ ਤਕਰੀਬਨ।
ਹੂੰ।
ਅਤੇ ਫਿਰ ਮੁੰਡੇ ਜਿਹੜੇ ਲੱਭਣ ਲੱਗੇ ਹੋਏ ਸੀਗੇ, ਉਹਨੀ ਫਿਰ ਉੱਥੇ ਜਾ ਕੇ ਫੜਿਆ ਉਹਨਾਂ ਨੂੰ, ਜਿੱਦਾਂ ਵੀ ਆਪਣੇ ਕਿਸੇ ਨੇ ਪਰਨਾ ਦਿੱਤਾ, ਕਿਸੇ ਨੇ ਆਪਣੀ ਟੀ ਸ਼ਰਟ ਦਿੱਤੀ ਉਹਨਾਂ ਨੂੰ, ਕਿੱਦਾਂ ਵੀ ਉਹਨਾਂ ਨੂੰ ਢੱਕਿਆ, ਕਿਸੇ ਕੋਲ ਜਿੱਦਾਂ ਵੀ ਜੋ ਕੁਛ ਵੀ ਸੀਗਾ ਉਹਨਾਂ ਢੱਕਤਾ ਉਹਨਾਂ ਨੂੰ।
ਹੂੰ। ਢੱਕਤਾ। ਹੂੰ।
ਅਤੇ ਇੱਥੋਂ ਕੋਈ ਦੋ ਤਿੰਨ ਕਿਲੋਮੀਟਰ 'ਤੇ ਲਾਸ਼ਾਂ ਇੱਦਾਂ ਲੱਭਣ ਲੱਗ ਪਈਆਂ ਸੀ ਮੁੜ ਕੇ ਪਾਣੀ ਉਤਰਨ ਤੋਂ ਬਾਅਦ।
ਹੂੰ। ਤੇ ਇਸ ਤੋਂ ਪਹਿਲਾਂ ਵੀ ਕੋਈ ਹਾਦਸਾ ਆਇਆ? ਕਿਉਂਕਿ ਪਿਛਲੇ ਸਾਲ ਵੀ ਬਹੁਤ ਹੋਏ।
ਨਹੀਂ, ਇੱਥੇ ਪਹਿਲਾਂ ਨਹੀਂ ਹੋਇਆ। ਪਿਛਲੀ ਵਾਰ ਪਾਣੀ ਆਇਆ ਸੀਗਾ, ਪਰ ਇੱਦਾਂ ਦਾ ਹਾਦਸਾ ਨਹੀਂ ਕੋਈ ਵਾਪਰਿਆ।
ਹੂੰ। ਪਹਿਲੀ ਵਾਰ ਹੋਇਆ ਸੀਗਾ।
ਹਾਂਜੀ ਹਾਂਜੀ, ਪਹਿਲੀ ਵਾਰ ਇਹ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਅਸੀਂ। ਫੋਨਾਂ 'ਤੇ ਦੇਖਦੇ ਸੀ ਹੜ੍ਹ ਆ ਗਏ ਜਾਂ ਕੁਛ ਆ ਗਿਆ, ਕਿ ਸਾਨੂੰ ਇਹ ਨਹੀਂ ਪਤਾ ਸੀਗਾ ਕਿ ਸਾਨੂੰ ਵੀ ਇਹ ਦੇਖਣੀ ਪੈ ਜਾਊਗੀ ਚੀਜ਼, ਕਿ ਅਸੀਂ ਇਹਦੇ ਵਿੱਚ ਜਾਣੀ ਕਿ ਇਨਵੋਲਵ ਹੋਵਾਂਗੇ।
ਹੂੰ। ਹੂੰ।
ਹਾਂ ਵੀ ਸਾਡੇ ਕੋਲ ਬਚੇ ਨਹੀਂ, ਪਰ ਕਿ ਅਸੀਂ ਲੋਕਾਂ ਨੂੰ ਦੇਖਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀਗੇ ਯਾਰ ਇਹਨੂੰ ਰੱਸਾ ਫੜ ਸਿੱਟ ਕੇ ਬਚਾ ਲੈਂਦੇ, ਇੱਦਾਂ ਬਚਾ ਲੈਂਦੇ, ਪਰ ਸਾਨੂੰ ਸਾਲਾ ਕੱਲ੍ਹ ਪਤਾ ਲੱਗਾ ਕਿ ਅਸੀਂ ਉਹਨਾਂ ਨੂੰ ਬਚਾ ਨਹੀਂ ਸਕੇ।
ਹੂੰ। ਸਰ, ਕੱਲ੍ਹ ਕੀ ਹੋਇਆ ਸੀ ਪਹਿਲਾਂ ਤਾਂ ਵੀ ਕਿਸ ਤਰੀਕੇ ਦੇ ਨਾਲ ਇਹ ਗੱਡੀ ਜੋ ਹਾਦਸਾਗ੍ਰਸਤ ਹੋ ਗਈ ਸੀਗੀ ਅਤੇ ਇਸ ਤੋਂ ਬਾਅਦ ਦੀ ਕਹਾਣੀ ਸੀ ਕਿ ਕਿਸ ਤਰੀਕੇ ਦੇ ਨਾਲ ਇਹ ਡੈੱਡ ਬੋਡੀਜ਼ ਨੂੰ ਰਿਕਵਰ ਕੀਤਾ ਗਿਆ ਸੀ?
ਇਹ ਸਵੇਰੇ ਮੇਰੇ ਹਿਸਾਬ ਨਾਲ ਦਸ ਸਾਢੇ ਦਸ ਵਜੇ ਦਾ ਹਾਦਸਾ ਹੈ ਤੇ ਸਾਨੂੰ ਜਦੋਂ ਮੈਸੇਜ ਆਇਆ jalandhar, ਅਸੀਂ jalandhar ਤੋਂ ਟੀਮ ਲੈ ਕੇ ਆਏ, ਮੈਂ sub inspector Deepak Kumar S D R F team incharge ਕਹਿੰਦਾ।
ਹੂੰ। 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 ਹੂੰ।
ਤੇ ਸਾਨੂੰ ਜਦੋਂ ਮੈਸੇਜ ਆਇਆ ਤੇ ਉਹਦੇ ਬਾਅਦ ਆਪਾਂ ਉੱਥੋਂ ਤੁਰ ਗਏ।
ਹੂੰ।
ਇੱਥੇ ਆ ਕੇ ਦੇਖੇ ਨੌ ਦੋ ਡੈਡ ਬੋਡੀ ਹੁਣ ਵੀ ਨਹੀਂ ਮਿਲ ਰਹੀ ਆਪਾਂ ਨੂੰ।
ਹੂੰ।
ਇੱਕ ਤੋਂ ਲਾਈਵ ਵਿਕਟਿਮ ਮਿਲ ਗਿਆ ਤੇ ਨੌ ਡੈਡ ਬੋਡੀਆਂ ਸਾਰੇ ਐਨਡੀਆਰਐਫ, ਐਸਡੀਆਰਐਫ ਤੇ ਇੱਥੇ ਲੋਕਲ ਦੇ ਬੰਦੇ ਮਿਲ ਕੇ ਰਿਕਵਰ ਕਰ ਲਿਆ ਤੇ ਦੋ ਬੰਦੇ ਅਸੀਂ ਹੁਣ ਵੀ ਸਰਚ ਕਰ ਰਹੇ ਹਾਂ, ਇਹ ਬੋਡੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਦੇਖਦੇ ਹਾਂ ਕਦੋਂ ਤੱਕ ਮਿਲ ਜਾਣ।
ਹੂੰ। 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 ਉਹ ਜੋ ਡੈੱਡ ਬੋਡੀ ਰਿਕਵਰ ਹੋਈਆਂ ਸੀ, ਉਹ ਕਿੰਨੇ ਕਿੰਨੇ ਦਾਇਰੇ ਦੇ ਵਿੱਚ ਹੋਈਆਂ ਸੀ? ਕੀ ਚੋਅ ਦੇ ਬਾਹਰ ਸੀ ਜਾਂ ਕੋਈ ਕਿੱਥੋਂ ਕਿੱਥੋਂ ਮਿਲੀਆਂ ਸੀ ਵੈਸੇ?
ਇਹ ਲਗਭਗ ਇੱਥੋਂ ਸ਼ੁਰੂ ਕਰਕੇ ਢਾਈ ਤੋਂ ਤਿੰਨ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵਿੱਚ, ਕਿਤੇ ਦੋ ਪਈਆਂ ਸੀ, ਕਿਤੇ ਇੱਕ ਪਈਆਂ ਸੀ, ਇੱਦਾਂ ਕਰਕੇ ਆਪਾਂ ਨੂੰ ਬੋਡੀ।
ਹੂੰ। ਹੂੰ। ਇਸ ਤਰੀਕੇ ਨਾਲ ਪਈਆਂ ਸੀ।
ਜੀ ਜੀ ਵੀਰ ਜੀ,
ਤੇ ਜੋ ਦੂਜੀਆਂ ਦੋ ਦੋ ਵਿਅਕਤੀਆਂ ਦੀ ਜੋ ਬੋਡੀ ਹਜੇ ਲੱਭ ਰਹੇ ਹੋ, ਉਹ ਉਹਦਾ ਕੀ ਪਤਾ ਲੱਗਿਆ ਕੁਛ ਹਜੇ ਤੱਕ?
ਅਸੀਂ ਲਗਭਗ ਨੌ ਤੋਂ ਦਸ ਕਿਲੋਮੀਟਰ ਸਰਚ ਕਰ ਲਿਆ, ਹੁਣ ਤੱਕ ਸਾਨੂੰ ਪਤਾ ਨਹੀਂ ਲੱਗਿਆ।
ਹੂੰ। ਹੂੰ।
ਔਰ ਆਪਾਂ ਫਿਰ ਦੇਖਦੇ ਹਾਂ, ਅੱਗੇ ਸਰਚ ਕਰਕੇ ਦੇਖਦੇ ਹਾਂ ਕਿੱਦਾਂ ਕੀ ਜਿੱਦਾਂ ਦਾ ਸਿਚੁਏਸ਼ਨ ਹੋਊਗਾ, ਜਿੱਦਾਂ ਵੀ ਹੋਊਗਾ ਤੁਹਾਨੂੰ ਦੱਸੀ ਜਾਊ।
ਹੂੰ। ਹੂੰ।
ਕੱਲ੍ਹ ਸਵੇਰੇ ਕੋਈ ਦਸ ਵਜੇ ਲਗਭਗ ਦੀ ਗੱਲ ਹੈਗੀ।
ਹੂੰ।
ਇਹ ਪਰਿਵਾਰ ਆ ਰਿਹਾ ਤਾ ਅਤੇ ਚਾਰ ਜਿਹੜੇ ਤੇ ਉਹ ਭਟੋਲੀ ਤੋਂ ਤੇ ਦੋ ਤਿੰਨ ਲੇਡੀਜ਼ ਅਤੇ ਇੱਕ ਬੱਚਾ ਸੀ ਅਤੇ ਉਸ ਤੋਂ ਬਾਅਦ ਦਿਲਾਂ ਤੋਂ ਤੇ ਵਿਆਹ ਮੈਰਿਜ ਨੂੰ ਜਾ ਰਹੇ ਤੇ ਇੱਥੇ ਕਾ ਪਾਣੀ ਕਾਫੀ ਤਾਂ ਉਹ ਹਾਦਸਾ ਹੋ ਗਿਆ।
ਹੂੰ। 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 ਹੂੰ।
ਅਤੇ ਕੱਲ੍ਹ ਵੀ ਲੱਗੇ ਰਹੇ ਲੱਭਣ ਨੂੰ, ਨੌ ਬੋਡੀਆਂ ਲੱਭ ਗਈਆਂ ਤੀਆਂ ਅਤੇ ਦੋ ਬੋਡੀਆਂ ਲੱਭੀਆਂ ਤੀਆਂ।
ਹੂੰ। ਹੂੰ। ਹੂੰ।
ਤੁਸੀਂ ਵੀ ਭਟੋਲੀ ਨਾਲ ਸੰਬੰਧਿਤ ਹੋ, ਅ, ਪਰਿਵਾਰ ਨੂੰ ਜਾਣਦੇ ਸੀਗੇ?
ਹਾਂਜੀ, ਪ- ਪਰਿਵਾਰ ਨੂੰ ਜਾਣਦੇ ਸੀ।
ਠੀਕ ਹੈ ਜੀ।
ਤੇ ਇਹਨਾਂ ਦਾ ਹਸਬੈਂਡ ਆ ਜਿਹੜਾ ਉਹ ਫੋਰਨ ਹੈਗਾ ਤੇ ਵਾਪਸ ਆ ਰਿਹਾ ਅੱਜ ਉਹ।
ਹੂੰ। ਅੱਛਾ, ਵਾਪਸ ਆ ਰਹੇ ਨੇ।
ਹਾਂਜੀ।
ਤੇ ਇਹ ਕਿਹੜੇ ਕਿਹੜੇ ਲੋਕ ਆ ਜਿਹੜੇ ਮਿਸਿੰਗ ਆ, ਤੁਸੀਂ ਭਾਲ ਕਰ ਰਹੇ ਜਿਹਨਾਂ ਦੀ?
ਮਿਸਿੰਗ ਹੈਗੀ ਕਿ ਇੱਕ ਸਰਜੀਤ ਸੁਰਿੰਦਰ ਕੌਰ ਤੇ ਇੱਕ ਸਰੂਪ ਹੈਗਾ।
ਸੁਰਿੰਦਰ ਕੌਰ। ਠੀਕ ਹੈ।
ਦੋ ਜਣੇ ਹੈਗੇ ਦੇ ਨਾਲ, ਇੱਕ ਭਟੋਲੀ ਤੋਂ, ਇੱਕ ਦੇਹਲਾਂ ਤੋਂ।
ਠੀਕ ਹੈ।
ਉਹਦੀ ਭਾਲ ਹੈਗੀ।
ਹੂੰ, ਉਹਨਾਂ ਦੀ ਭਾਲ ਕੀਤੀ ਹੈ।
ਹਾਂ, ਉਹਨੇ ਦੀ ਭਾਲ ਦੇ ਇਸੀ ਕਰਕੇ ਅਸੀਂ ਆਏ ਤੇ ਪਤਾ ਕਰਨ ਫਿਰ ਡੈੱਡ ਬੋਡੀ ਲੱਭੀ ਕਿ ਨਹੀਂ ਲੱਭੀ ਹੈਗੀ।
ਹੂੰ। ਹੂੰ।
ਬਾਕੀ ਲੱਗੇ N R D N R D R ਟੀਮਾਂ ਲੱਗੀਆਂ ਹੋਈਆਂ ਨੇ, ਉਹ ਲੱਭ ਰਹੀਆਂ।
ਠੀਕ ਹੈ। ਹੂੰ। ਅਜਮ ਸਾਹਿਬ, ਅ, ਲਗਾਤਾਰ ਭਾਲ ਜਾਰੀ ਹੈ, ਇੱਕ ਵਿਅਕਤੀ ਹਜੇ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਐਸਡੀਆਰਐਫ ਦੀ ਟੀਮਾਂ ਵੀ ਲੱਗੀਆਂ ਹੋਈਆਂ, ਪਿੰਡ ਵਾਲੇ ਵੀ ਨਾਲ ਬਹੁਤ ਮਦਦ ਕਰ ਰਹੇ ਨੇ, ਅਤੇ ਅ, ਇਸ ਬਾਬਤ ਕੀ ਕਹਿਣਾ ਚਾਹੋਗੇ?
ਅ, ਦੇਖੋ ਜੀ, ਹਲੇ ਵੀ ਅਸੀਂ ਜਿਹੜੇ ਐਫਰਟਸ ਕੱਲ੍ਹ ਨਾਲੋਂ ਬਿਲਕੁਲ ਵੀ ਡਾਊਨ ਨਹੀਂ ਕੀਤੇ। ਅ, ਮੈਂ ਸਭ ਤੋਂ ਵੱਧ ਸ਼ਲਾਘਾ ਤਾਂ ਆਫ ਕੋਰਸ ਪਿੰਡ ਵਾਲਿਆਂ ਦੀ ਕਰੂੰਗਾ, ਕਿਉਂਕਿ S D R F team ਦੀ ਲਿਮਿਟੇਸ਼ਨ ਹੁੰਦੀ ਹੈ। ਜੇ ਉਹਨਾਂ ਨਾਲ ਅ, ਬੰਦੇ ਨਾ ਜੁੜਨ ਤਾਂ ਮੈਨੂੰ ਲੱਗਦਾ ਵੀ ਤੀਹ ਜਾਂ ਪੰਜਾਹ ਬੰਦੇ ਕੁਛ ਨਹੀਂ ਕਰ ਸਕਦੇ ਹੁੰਦੇ। ਅ, ਪਿੰਡ ਦੇ ਤਕਰੀਬਨ ਸੌ ਤੋਂ ਵੱਧ ਬੰਦਾ ਜਿਹੜਾ ਇੱਕ ਹਿਊਮਨ ਚੇਨ ਬਣਾ ਕੇ ਅਸੀਂ ਤਕਰੀਬਨ ਹੁਣ ਅਸੀਂ ਪੰਜ ਤੋਂ ਵੀ ਵੱਧ ਕਿਲੋਮੀਟਰ ਡਾਊਨ ਸਟਰੀਮ ਤੱਕ ਜਿਹੜੀ ਹੈ ਭਾਲ ਕਰ ਲਈ ਹੈ। ਅ, ਇੱਥੋਂ ਤੱਕ ਕਿ ਜਿਹੜੇ ਸਨਿਫਰ ਡੌਗ ਵੀ ਦੋ ਅਸੀਂ jalandhar ਜਿਹੜੇ ਆ ਮੰਗਾਏ ਆ, ਉਹ ਇੱਕ ਵਾਰ ਰਾਊਂਡ ਕਰ ਚੁੱਕੇ ਆ। ਬਟ ਆਫ ਕੋਰਸ ਲਿਮਿਟੇਸ਼ਨ ਇਹ ਹੈ ਕਿ ਕਿਉਂਕਿ ਸਾਨੂੰ ਹੁਣ ਡ- ਚੋ ਜਿਹੜੀ ਆ ਉਹ ਇੱਕ ਡਾਇਰੈਕਸ਼ਨ 'ਚ ਨਹੀਂ ਚੱਲ ਰਹੀ, ਜਿੱਥੋਂ ਵੀ ਪਾਣੀ ਨੂੰ ਰਾਹ ਮਿਲਿਆ ਉਹ ਅੱਗੇ ਖੇਤਾਂ ਵੱਲ ਨੂੰ ਵੀ ਚਲਾ ਗਿਆ, ਅਤੇ ਉੱਤੇ ਗਾਰ ਵੀ ਔਰ ਰੇਤਾ ਵੀ ਬਹੁਤ ਆਇਆ, ਤਾਂ ਕਈ ਵਾਰ ਬਾਡੀ ਜਿਹੜੀ ਆ ਹੁਣ ਜੋ ਸਾਨੂੰ ਲੱਗਦਾ ਕਿ ਉਹ ਰੇਤੇ 'ਚ ਦਬੀ ਹੋਈ ਹੈ। ਤਾਂ ਫਿਰ ਵੀ ਅਸੀਂ ਐਫਰਟਸ ਜਿਹੜੇ ਆ ਜੀ ਕੰਟੀਨਿਊਸਲੀ ਕਰ ਰਹੇ ਹਾਂ, ਅ, ਨਾ ਸਿਰਫ ਜੈਜੋਂ ਬਲਕਿ ਅ, ਚੋ ਦੇ ਨਾਲ ਨਾਲ ਜਿਹੜੇ ਥੱਲੇ ਵੀ ਪਿੰਡ ਆ, ਉੱਥੇ ਵੀ ਪੰਚਾਇਤਾਂ ਨੂੰ ਵੀ ਮੈਸੇਜ ਲੱਗਿਆ, ਵੋਲੰਟਰੀ ਤੌਰ 'ਤੇ ਵੀ ਲੋਕ ਜਿਹੜੇ ਆ ਆਪਣੇ ਆਪਣੇ ਤਰੀਕੇ। ਇਨਫੈਕਟ ਅਸੀਂ ਜਿਹੜੀ ਹੈ ਅ, ਮੁਨਾਦੀ ਵਗੈਰਾ ਵੀ ਕਰਾਈ ਹੈ ਵੀ ਲੋਕੀ ਈਵਨ ਆਪਣੇ ਖੇਤਾਂ 'ਚ ਵੀ ਅ, ਜਿਹੜਾ ਧਿਆਨ ਰੱਖਣ, ਗੇੜਾ ਮਾਰਨ। ਸੋ ਸਟਿਲ ਅਸੀਂ ਉਮੀਦ ਕਰ ਰਹੇ ਹਾਂ ਵੀ ਐਫਰਟ ਜਿਹੜਾ ਕੰਟੀਨਿਊ ਰੱਖੀਏ ਅਤੇ ਉਮੀਦ ਕਰਦੇ ਹਾਂ ਵੀ ਅੱਜ ਮਿਲ ਜਾਏ।
ਸਰ, ਅ, ਇਹਦੇ ਬਾਬਤ ਪੂਰੀ ਡਿਟੇਲ ਕੀ ਹੈ ਕਿ ਇਹ ਇੱਕ ਜਣਾ ਮਿਸਿੰਗ ਆ ਜਾਂ ਹੋਰ ਵੀ ਕੋਈ ਮਿਸਿੰਗ ਨੇ? ਕਿਉਂਕਿ ਨੌ ਦੀ ਜਾਣਕਾਰੀ ਮਿਲੀ, ਨੌ ਰਿਕਵਰ ਕਰ ਲਿੱਤੇ ਗਏ ਨੇ ਅਤੇ ਵੱਖ-ਵੱਖ ਲੋਕੇਸ਼ਨ ਤੋਂ ਰਿਕਵਰ ਕੀਤੇ ਗਏ ਨੇ ਡੈੱਡ ਬੋਡੀਜ਼ ਜਿਹੜੀਆਂ ਕੋਈ ਪੰਜ ਕਿਲੋਮੀਟਰ, ਕੋਈ ਨੌ ਕਿਲੋਮੀਟਰ ਦਾਇਰੇ ਦੇ ਵਿੱਚ ਸੀ। ਇਹ ਕਿੰਨੇ ਲੋਕ ਨੇ ਹੁਣ ਜਿਹੜੇ ਮਿਸਿੰਗ?
ਮਿਸਿੰਗ ਦੋ ਨੇ ਜੀ, ਨਾਟ ਇੱਕ, ਦੋ।
ਹੂੰ ਹੂੰ
ਟੋਟਲ ਬਾਰਾਂ ਜਾਣੇ ਸੀਗੇ ਗੱਡੀ 'ਚ ਅਤੇ ਇੱਕ ਜਿਹੜਾ ਬਚਾ ਲਿਆ ਗਿਆ ਸੀ।
ਹੂੰ ਹੂੰ
ਸੋ ਬਾਕੀ ਗਿਆਰਾਂ ਵਿੱਚੋਂ ਨੌ ਬਾਡੀਜ਼ ਰਿਕਵਰ ਹੋ ਚੁੱਕੀਆਂ ਅਤੇ ਦੋ ਬਾਡੀਜ਼ ਜਿਹੜੀਆਂ ਉਹ ਰਹਿੰਦੀਆਂ।
ਹੂੰ
ਇੱਕੋ ਹੀ ਐਕਸਟੈਂਡਡ ਪਰਿਵਾਰ ਅ, ਕਹਿ ਲਓ ਕਿ ਇੱਕ ਦੂਜੇ ਦੇ ਰਿਲੇਸ਼ਨ 'ਚ ਹੀ ਸੀਗੇ, ਅ, ਚਾਚਾ ਐਂਡ ਜਾਂ ਮਾਸੀ ਫੈਮਿਲੀ ਇੱਦਾਂ।
ਹੂੰ ਹੂੰ ਹੂੰ
ਕੋਈ ਵਿਆਹ ਵਾਸਤੇ ਇਕੱਠੀ ਇੱਕ ਗੱਡੀ ਕਰਕੇ ਅ, ਦੇਹਲਾਂ ਪਿੰਡ ਹੈਗਾ ਹਿਮਾਚਲ 'ਚ, ਉੱਥੋਂ ਤੁਰੇ ਸੀਗੇ।
ਹੂੰ ਹੂੰ
ਸੋ ਅ, ਦੋ ਜਿਹੜੀ ਹੈ ਉਹਨਾਂ ਦੀ ਭਾਲ ਅਸੀਂ ਕੰਟੀਨਿਊ ਹਾਲੇ ਕਰ ਰਹੇ ਹਾਂ।
ਅ, ਇੱਕ ਜਿਹੜਾ ਰੈਸਕਿਊ ਕਰ ਲਿੱਤਾ ਗਿਆ, ਉਹਦੇ ਕੋਲੋਂ ਜਾਣਕਾਰੀ ਮਿਲੀ ਕਿ ਅ, ਕੌਣ ਨੇ ਉਹ ਵਿਅਕਤੀ ਵਿਸ਼ੇਸ਼, ਕੌਣ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਸੰਬੰਧਿਤ ਨੇ ਜਾਂ ਕੋਈ ਹੋਰ ਵਿਅਕਤੀ?
ਹਾਂਜੀ ਹਾਂਜੀ ਉਹਨਾਂ ਦੀ ਲਿਸਟ ਜਿਹੜੀ ਹੈ ਆਲਰੇਡੀ ਕੱਲ੍ਹ ਊਨਾ ਡੀ ਸੀ ਸਾਹਿਬ ਔਰ ਉੱਥੋਂ ਦੇ ਹਰੋਲੀ ਐਸ ਡੀ ਐਮ ਸਾਹਿਬ ਨਾਲ ਵੀ ਅਸੀਂ ਸੰਪਰਕ ਕਰਦੇ ਰਹੇ ਅਤੇ ਅਲਟੀਮੇਟਲੀ ਉਹਨਾਂ ਦੇ ਫਿਰ ਪਰਿਵਾਰ ਵਾਲੇ ਵੀ ਜਿਹੜੇ ਆ ਅ, ਉਹ ਇਨਫੈਕਟ ਦੂਜੀ ਗੱਡੀ 'ਚ ਪਿੱਛੇ ਹੀ ਆ ਰਹੇ ਸੀ।
ਸੋ ਉਹਨਾਂ ਤੋਂ ਡਿਟੇਲ ਮਿਲੀ। ਕਨਫਿਊਜ਼ਨ ਵੀ ਇਹ ਜਿਹੜੀ ਸੀਗੀ, ਜਦੋਂ ਜਿਹਨੂੰ ਸਰਵਾਈਵਰ ਨੂੰ ਜਦੋਂ ਕੱਢਿਆ ਤਾਂ ਸ਼ਾਇਦ ਉਹ ਕਨਫਿਊਜ਼ਡ ਸੀਗਾ, ਤਾਂ ਉਹ ਇੱਕ ਜਣੇ ਨੂੰ ਮਿਸ ਕਰ ਗਿਆ ਤੇ ਉਹਦੇ ਮੁਤਾਬਕ ਗੱਡੀ ਗਿਆਰਾਂ ਸੀਗਾ, ਤਾਂ ਬਾਅਦ 'ਚ ਫਿਰ ਜਿਹੜੀ ਇਹ ਬਾਰਾਂ ਦੀ ਪੁਸ਼ਟੀ ਹੋਈ। ਤਾਂ ਉਹ ਪਰਿਵਾਰ ਹੁਣ ਅ, ਅੱਜ ਬਾਡੀਜ਼ ਜਿਹੜੀਆਂ ਕੱਲ੍ਹ ਹੀ ਹੁਸ਼ਿਆਰਪੁਰ ਭੇਜਤੀਆਂ ਗਈਆਂ ਸੀ, ਤਾਂ ਹੁਸ਼ਿਆਰਪੁਰ ਹੁਣ ਪੋਸਟਮਾਰਟਮ ਤੋਂ ਬਾਅਦ ਫਿਰ ਉਹ ਆਪਣੇ ਘਰ ਜਿਹੜੇ ਆ ਲਿਜਾ ਰਹੇ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਅ, ਸਿੱਧੇ ਤੌਰ ਤੇ ਇੱਕ ਅ, ਭਾਲ ਲਗਾਤਾਰ ਦੋ ਵਿਅਕਤੀਆਂ ਦੀ ਜਾਰੀ ਆ ਅਤੇ ਐਸਡੀਆਰਐਫ ਅਤੇ ਜੋ ਪੁਲਿਸ ਵਿਭਾਗ ਨਾਲ ਹੀ ਪਿੰਡ ਵਾਲੇ ਲਗਾਤਾਰ ਭਾਲ ਕਰ ਰਹੇ ਨੇ, ਤਾਂ ਜੋ ਦੋ ਵਿਅਕਤੀ ਵਿਸ਼ੇਸ਼ ਸੀਗੇ ਜੋ ਅ, ਉਸ ਗੱਡੀ ਦੇ ਵਿੱਚ ਸਵਾਰ ਸੀ, ਉਹਨਾਂ ਨੂੰ ਲਗਾਤਾਰ ਲੱਭ ਚੁੱਕੇ। ਕੈਮਰਾ ਪਰਸਨ ਮੰਗਤ ਦੇ ਨਾਲ ਮੈਂ ਦਲਜੀਤ ਸਿੰਘ, living India news, ਜੈਜੋ।